ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬਹੁਤ ਖੂਬਸੂਰਤ ਘਰ ਸੀ, ਜਿਸ ਘਰ ਵਿੱਚ ਬਹੁਤ ਅਮੀਰ ਆਦਮੀ ਰਹਿੰਦਾ ਸੀ। ਉਸਦੇ ਕੋਲ ਦੋ ਪਾਲਤੂ ਜਾਨਵਰ ਸਨ, ਇੱਕ ਕੁੱਤਾ ਤੇ ਇੱਕ ਬਿੱਲੀ। ਕੁੱਤੇ ਦਾ ਨਾਮ ਸ਼ੇਰੂ ਤੇ ਬਿੱਲੀ ਦਾ ਨਾਮ ਮੋਤੀ ਸੀ। ਕੁੱਤਾ ਤੇ ਬਿੱਲੀ ਇੱਕ ਦੂਜੇ ਨੂੰ ਬਿਲਕੁਲ ਪਸੰਦ ਨਹੀਂ ਕਰਦੇ ਸਨ। ਜਦੋਂ ਵੀ ਉਹ ਮਿਲਦੇ, ਇੱਕ ਦੂਜੇ ਉੱਤੇ ਭੌਂਕਦੇ ਤੇ ਲੜਦੇ ਸਨ। ਇੱਕ ਦਿਨ ਪਿੰਡ ਵਿੱਚ ਬਹੁਤ ਭਿਆਨਕ ਗਰਮੀ ਪਈ। ਸਾਰੇ ਤਲਾਬ ਤੇ ਨਦੀਆਂ ਸੁੱਕ ਗਈਆਂ। ਹਰ ਜੀਵ ਜੰਤੂ ਪਾਣੀ ਦੀ ਇੱਕ ਬੂੰਦ ਲਈ ਤਰਸ ਰਹੇ ਸੀ। ਕੁੱਤਾ ਤੇ ਬਿੱਲੀ ਵੀ ਪਿਆਸੇ ਸਨ। ਉਹ ਪਾਣੀ ਲੱਭਣ ਲਈ ਘਰ ਤੋਂ ਬਾਹਰ ਨਿਕਲੇ। ਸਾਰੇ ਪਾਸੇ ਲੱਭਣ ਲੱਗੇ। ਸਾਰੇ ਪਾਸੇ ਲੱਭਣ ਤੋਂ ਬਾਅਦ ਉਹਨਾਂ ਨੂੰ ਦੂਰ ਇੱਕ ਖੂਹ ਦਿਖਾਈ ਦਿੱਤਾ। ਜਦੋਂ ਉਹ ਖੂਹ ਕੋਲ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਖੂਹ ਵਿੱਚ ਪਾਣੀ ਤਾਂ ਸੀ, ਪਰ ਬਹੁਤ ਡੂੰਘਾ ਸੀ। ਖੂਹ ਦੇ ਕਿਨਾਰੇ ਉੱਤੇ ਇੱਕ ਪੁਰਾਣੀ ਰੱਸੀ ਤੇ ਬਾਲਟੀ ਪਈ ਸੀ, ਪਰ ਦੋਵੇਂ ਪਾਣੀ ਕੱਢਣਾ ਨਹੀਂ ਜਾਣਦੇ ਸਨ। ਕੁੱਤੇ ਨੇ ਕੋਸ਼ਿਸ਼ ਕੀਤੀ, ਪਰ ਬਾਲਟੀ ਬਹੁਤ ਭਾਰੀ ਸੀ। ਬਿੱਲੀ ਨੇ ਵੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਬਾਲਟੀ ਚੱਕ ਸਕੇ। ਇਸ ਦੌਰਾਨ ਦੋਵੇਂ ਇੱਕ ਦੂਜੇ ਨੂੰ ਦੇਖ ਰਹੇ ਸਨ। ਪਿਆਸ ਦੇ ਮਾਰੇ ਉਹਨਾਂ ਦਾ ਗਲਾ ਸੁੱਕ ਰਿਹਾ ਸੀ। ਅਚਾਨਕ ਕੁੱਤੇ ਨੇ ਬਿੱਲੀ ਵੱਲ ਦੇਖਿਆ ਤੇ ਬਿੱਲੀ ਨੇ ਕੁੱਤੇ ਵੱਲ। ਅੱਜ ਉਹਨਾਂ ਦੇ ਦਿਲ ਵਿੱਚ ਦੁਸ਼ਮਣ ਦੀ ਥਾਂ ਪਿਆਰ ਦਾ ਦਰਦ ਸੀ। ਕੁੱਤੇ ਨੇ ਆਪਣਾ ਮੂੰਹ ਖੋਲ੍ਹਿਆ ਤੇ ਇੱਕ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮੈਂ ਬਾਲਟੀ ਖਿੱਚਦਾ ਹਾਂ, ਪਰ ਇਹ ਬਹੁਤ ਭਾਰੀ ਹੈ। ਜੇ ਤੂੰ ਮੇਰੀ ਮਦਦ ਕਰੇ ਤਾਂ ਅਸੀਂ ਦੋਵੇਂ ਪਾਣੀ ਪੀ ਸਕਦੇ ਹਾਂ।" ਬਿੱਲੀ ਨੇ ਵੀ ਆਪਣੀ ਆਵਾਜ਼ ਵਿੱਚ ਨਰਮਾਈ ਲਿਆਉਂਦੇ ਹੋਏ ਕਿਹਾ, "ਮੈਂ ਵੀ ਕੋਸ਼ਿਸ਼ ਕਰਦੀ ਹਾਂ, ਪਰ ਇਕੱਲੇ ਨਹੀਂ ਕਰ ਸਕਦੀ।" ਦੋਹਾਂ ਨੇ ਮਿਲ ਕੇ ਬਾਲਟੀ ਨੂੰ ਖਿੱਚਣਾ ਸ਼ੁਰੂ ਕੀਤਾ। ਕੁੱਤੇ ਨੇ ਆਪਣੇ ਦੰਦਾਂ ਨਾਲ ਰੱਸੀ ਫੜੀ ਤੇ ਬਿੱਲੀ ਨੇ ਆਪਣੇ ਪੰਜਿਆਂ ਨਾਲ ਬਾਲਟੀ ਨੂੰ ਧੱਕਿਆ। ਬਹੁਤ ਮਿਹਨਤ ਤੋਂ ਬਾਅਦ ਉਹਨਾਂ ਨੇ ਬਾਲਟੀ ਨੂੰ ਉੱਪਰ ਖਿੱਚ ਲਿਆ। ਜਦੋਂ ਉਹਨਾਂ ਨੇ ਪਾਣੀ ਪੀਤਾ ਤਾਂ ਉਹਨਾਂ ਨੂੰ ਲੱਗਿਆ ਕਿ ਇਹ ਦੁਨੀਆ ਦਾ ਸਭ ਤੋਂ ਮਿੱਠਾ ਪਾਣੀ ਹੈ। ਪਾਣੀ ਪੀਣ ਤੋਂ ਬਾਅਦ ਉਹ ਇੱਕ ਦੂਜੇ ਵੱਲ ਦੇਖ ਕੇ ਹੱਸਦੇ। ਕੁੱਤੇ ਨੇ ਬਿੱਲੀ ਦੇ ਸਿਰ ਉੱਤੇ ਮੂੰਹ ਰੱਖਿਆ। ਬਿੱਲੀ ਨੇ ਪਿਆਰ ਨਾਲ ਕੁੱਤੇ ਦੀ ਪਿੱਠ ਉੱਤੇ ਪੰਜਾ ਰੱਖਿਆ। ਉਸ ਦਿਨ ਤੋਂ ਬਾਅਦ ਉਹ ਦੋਵੇਂ ਸਭ ਤੋਂ ਚੰਗੇ ਦੋਸਤ ਬਣ ਗਏ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇ ਅਸੀਂ ਆਪਣੀ ਨਫ਼ਰਤਾਂ ਤੇ ਭੇਦਭਾਵ ਨੂੰ ਛੱਡ ਕੇ ਇੱਕ ਦੂਜੇ ਦੀ ਮਦਦ ਕਰੀਏ, ਤਾਂ ਹਰ ਮੁਸ਼ਕਲ ਦਾ ਸਾਹਮਣਾ ਕੀਤਾ ਜਾ ਸਕਦਾ ਹੈ।
ਜਦੋਂ ਜੀਵਨ ਵਿੱਚ ਮੁਸ਼ਕਲਾਂ ਆਉਂਦੀਆਂ ਹਨ, ਤਾਂ ਸਭ ਤੋਂ ਜ਼ਰੂਰੀ ਬੀਜ ਪਿਆਰ ਤੇ ਸੰਯੋਗ ਹੈ। ਨਫ਼ਰਤਾਂ ਤਾਂ ਹਮੇਸ਼ਾ ਪਿਆਸੇ ਰੱਖਦੀ ਹੈ, ਪਰ ਪਿਆਰ ਮਿੱਠੇ ਪਾਣੀ ਵਾਂਗ ਤਸੱਲੀ ਦਿੰਦਾ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ Kahaniyan ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।